ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸਰਦਾਰ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ। ਨੈਸ਼ਨਲ ਦਲਿਤ ਮਹਾਂ ਪੰਚਾਇਤ ਜਿੰਦਾਬਾਦ। ਗਹਿਰੀ ਸਾਹਿਬ, ਸੰਘਰਸ਼ ਕਰੋ। ਹਮ ਤੁਹਾਰੇ ਸਾਥ ਹੈਂ। ਗਹਿਰੀ ਸਾਹਿਬ, ਤੁਹਾਡੀ ਨੇਕ ਕਮਾਈ ਦਲਿਤ ਮਜ਼ਦੂਰ ਏਕਤਾ ਜਿੰਦਾਬਾਦ।
ਤੁਸੀਂ ਬੀਬੀਆਂ ਨੂੰ, ਮੈਂ ਆਪਣੀ ਕਮੇਟੀ ਬਣਾਈ ਹੈ, ਉਹਨਾਂ ਨੂੰ ਮੈਂ ਕਹਿਣਾ, ਤੁਸੀਂ ਤਰੀਕਾ ਤੁਹਾਨੂੰ ਮੈਂ ਦੱਸਦਾ, ਤੁਸੀਂ ਹੱਲ ਕੱਢੋ। ਡੀਪੂ ਤੁਹਾਡੇ, ਡੀਪੂ ਕਿਹਦਾ ਸੀਗਾ, ਕਿਹਦੇ ਕੋਲ ਸੀਗਾ, ਕਿਹਦੇ ਕੋਲ ਸੀਗਾ?
ਪਹਿਲਾਂ ਤਾਂ ਜੀ ਵੀ ਜਿਵੇਂ ਜੋਰਾ ਸਰਪੰਚ ਸਾਹਿਬ ਸੀ ਜੀ।
ਨਹੀਂ, ਨਹੀਂ, ਸਰਪੰਚ ਕੋਲ ਡੀਪੂ ਦਾ ਕੀ ਮਤਲਬ? ਡੀਪੂ ਵਾਲਾ ਮਰ ਗਿਆ ਸ਼ਾਇਦ, ਹਨਾ?
ਹਾਂ, ਉਹ ਜੀ ਕੋਈ ਬਾਅਦ
ਜਦੋਂ ਤੱਕ ਕਿ ਉਹ ਡੀਪੂ ਵਾਲਾ ਜਿਹੜਾ ਬੰਦਾ ਸੀ, ਉਹ ਹੀ ਹੋ ਗਿਆ। ਤੇ ਉਹ ਡੀਪੂ ਤਾਂ ਕਰਕੇ ਇਹਨਾਂ ਨੇ ਅਟੈਚ ਕੀਤਾ ਹੋਇਆ। ਉਹਨਾਂ ਦੇ ਪਰਿਵਾਰ ਦਾ ਮੈਂਬਰ ਵੀ ਹੈ, ਉਹ ਡੀਪੂ ਦਾ ਕੰਮ ਚਲਾਉਣਾ ਚਾਹੁੰਦਾ ਹੈ, ਤਾਂ ਆਪਾਂ ਉਹਨੂੰ ਚਾਰਜ ਦਵਾ। ਉਹ ਸ਼ਰਤ ਇਹ ਕਿ ਉਹ ਤੁਹਾਡੇ ਮੁਤਾਬਕ ਚੱਲੇ। ਜੇ ਤੁਹਾਨੂੰ ਲੱਗਦਾ ਹੈ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਡੀਸੀ ਨਾਲ ਮੀਟਿੰਗ ਕਰਕੇ ਆਪਾਂ ਇੱਕ ਹੋ ਜਾਊ। ਦੂਜੀ ਗੱਲ, ਦੇਖੋ, ਕੰਮ ਤੋਂ ਕੋਈ ਰਹਿੰਦਾ ਨਹੀਂਗਾ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ। ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਮੈਂਬਰ ਸਾਹਿਬਾਨਾਂ ਦੀ, ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਬਠਿੰਡਾ ਵਿਖੇ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਫੈਸਲਾ ਲਿਆ ਕਿ ਨੈਸ਼ਨਲ ਦਲਿਤ ਮਹਾਪੰਚਾਇਤ ਸਮਾਜਿਕ ਸੰਗਠਨ ਸਾਡਾ ਜਿਹੜਾ 1 ਲੱਖ ਦੀ ਮੈਂਬਰਸ਼ਿਪ ਕਰਨ ਦਾ ਟੀਚਾ ਰੱਖਿਆ। ਤੋਂ ਮੈਂਬਰਸ਼ਿਪ ਡਰਾਈਵ ਅੱਜ ਸ਼ੁਰੂ ਕੀਤੀ ਹੈ ਤੇ 5 ਤਰੀਕ ਨੂੰ, ਯਾਨੀ ਕਿ 5 ਸਤੰਬਰ ਨੂੰ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਪਰ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ 15 ਸਤੰਬਰ ਨੂੰ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਪੂਰਬ ਮਨਾਉਣ ਦਾ ਫੈਸਲਾ ਲਿਆ ਗਿਆ। 18 ਅਗਸਤ ਤੱਕ ਜਿਹੜੀ ਮੈਂਬਰਸ਼ਿਪ ਹੈਗੀ ਹੈ ਨੈਸ਼ਨਲ ਦਲਿਤ ਮਹਾਪੰਚਾਇਤ ਦੀ ਤੇ ਪਿੰਡ ਪੱਧਰ ਤੇ ਇਕਾਈਆਂ, ਵਾਰਡ ਪੱਧਰ ਤੇ ਇਕਾਈਆਂ ਦੀ ਰਿਪੋਰਟ ਜਿਹੜੀ ਹੈ ਉਹ ਅਸੀਂ ਇਕੱਤਰ ਕਰਾਂਗੇ। ਔਰ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਵਿਸ਼ੇਸ਼ ਤੌਰ ਤੇ ਸਰਕਾਰ ਕੋਲ ਇਹ ਮੰਗ ਉਠਾਈ ਗਈ ਹੈ ਕਿ ਮਨਰੇਗਾ ਦਾ ਜਿਹੜਾ ਕੰਮ ਹੈਗਾ ਉਹ ਘੱਟੋ ਘੱਟ 250 ਦਿਨ ਚੱਲਣਾ ਚਾਹੀਦਾ ਹੈ ਤੇ ਮਨਰੇਗਾ ਦੀ ਜਿਹੜੀ ਦਿਹਾੜੀ ਹੈ ਉਹ ਘੱਟੋ ਘੱਟ 800 ਰੁਪਇਆ ਹੋਣੀ ਚਾਹੀਦੀ ਹੈ। ਔਰ ਜਿਹੜੇ ਘਰਾਂ ਨੂੰ ਮਾਲਕ ਬਣਾਉਣ ਦਾ ਕੰਮ, ਘਰਾਂ ਦੇ ਮਾਲਕ ਬਣਾਉਣ ਦਾ ਕੰਮ ਚੰਨੀ ਸਾਹਿਬ ਨੇ ਸ਼ੁਰੂ ਕੀਤਾ ਸੀ, ਮੇਰਾ ਘਰ ਮੇਰੇ ਨਾਮ, ਲਾਲ ਲਕੀਰ ਨੂੰ ਖਤਮ ਕਰਕੇ, ਨੈਸ਼ਨਲ ਦਲਿਤ ਮਹਾਪੰਚਾਇਤ ਦੇ ਆਗੂਆਂ ਨੇ ਮਹਿਸੂਸ ਕੀਤਾ ਕਿ ਪੰਜਾਬ ਦੀ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਦਲਿਤ ਵਿਰੋਧੀ ਸਰਕਾਰ ਹੈ।
ਜਿਸ ਕਰਕੇ ਇਹਨਾਂ ਨੇ ਘਰਾਂ ਦੀਆਂ ਰਜਿਸਟਰੀਆਂ ਹੋਣ ਵਾਲਾ ਜਿਹੜਾ ਫਾਈਲ ਸੀ ਜਿਹੜੀ, ਉਹਨੂੰ ਦੱਬ ਕੇ ਰੱਖਿਆ ਹੋਇਆ ਹੈ। ਮਨਰੇਗਾ ਦੇ ਕੰਮ ਦੇ ਵਿੱਚ ਰਾਜਨੀਤਿਕ ਤੇ ਜਾਤੀ ਤੌਰ ਤੇ ਵਿਤਕਰਾ ਹੋ ਰਿਹਾ ਹੈ, ਜਿਹੜਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਣਾ। ਨੈਸ਼ਨਲ ਦਲਿਤ ਮਹਾਪੰਚਾਇਤ ਇਸ ਗੱਲ ਦੀ ਸਖਤ ਨਿੰਦਿਆ ਕਰਦੀ ਹੈ ਕਿ ਦਿੱਲੀ ਦੇ ਵਿੱਚ ਕਰੋਲ ਬਾਗ ਇਲਾਕੇ ਦੇ ਵਿੱਚ 70 ਸਾਲਾਂ ਤੋਂ ਰਹਿ ਰਹੇ ਦਲਿਤ ਸਮਾਜ ਦੇ ਲੋਕਾਂ ਦੇ ਘਰ ਤੋੜੇ ਗਏ, ਵਾਲਮੀਕ ਮੰਦਿਰ ਉੱਥੇ ਤੋੜਿਆ ਗਿਆ। ਇਹਦੇ ਸਖਤ ਅਸੀਂ ਨਿੰਦਿਆ ਕਰਦੇ ਹਾਂ ਔਰ ਕੇਂਦਰ ਦੀ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਗੁਰੂ ਰਵਿਦਾਸ ਜੀ ਦਾ ਮੰਦਿਰ ਜਦੋਂ ਤੁਸੀਂ ਤੋੜਿਆ ਸੀ ਤਾਂ ਉਦੋਂ ਦੇਖਿਆ ਸੜਕਾਂ ਤੇ ਲੋਕ ਉਤਰੇ ਸੀ, ਤੇ ਹੁਣ ਤੁਸੀਂ ਇੱਕ ਵਾਰ ਫਿਰ ਦਲਿਤ ਸਮਾਜ ਦੇ ਲੋਕਾਂ ਨੂੰ ਇਹ ਚੈੱਕ ਜਿਹੜਾ ਕਰਨਾ ਚਾਹੁੰਦੇ ਆ, ਇਹ ਦੇਸ਼ ਦੇ ਲਈ ਏਕਤਾ ਤੇ ਅਖੰਡਤਾ ਦੇ ਲਈ ਵੱਡਾ ਖਤਰਾ ਬਣ ਸਕਦਾ ਹੈ। ਇਹਦੇ ਲਈ ਸਿੱਧੇ ਤੌਰ ਤੇ ਭਾਰਤ ਸਰਕਾਰ ਜਿਹੜੀ ਹੈ, ਮੋਦੀ ਸਰਕਾਰ ਜ਼ਿੰਮੇਵਾਰ ਹੋਊਗੀ। ਜਿਹੜੀ ਨੀਟ ਦੀ ਪ੍ਰੀਖਿਆ, ਐਮਬੀਬੀਐਸ ਡਾਕਟਰ ਬਣਨ ਦੀ ਪ੍ਰੀਖਿਆ ਕੈਂਸਲ ਕੀਤੀ ਗਈ ਆ, ਉਹਦੇ 'ਚ ਐਸਸੀ ਭਾਈਚਾਰੇ ਦਾ, ਬੀਸੀ ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ। ਬਹੁਤ ਸਾਰੇ ਕਾਲਜਾਂ ਦੇ ਵਿੱਚ ਜਿਹੜੇ ਐਮਬੀਬੀਐਸ ਦੀਆਂ ਸੀਟਾਂ ਵੇਚੀਆਂ ਜਾ ਰਹੀਆਂ, ਨਾ ਕਾਬਲ ਜਿਹੜੇ ਲੋਕ ਹੈਗੇ ਆ, ਜਾਣੀ ਕਿ ਘੱਟ ਨੰਬਰਾਂ ਵਾਲੇ, ਉਹ ਪੈਸੇ ਦੇ ਕੇ ਐਡਮਿਸ਼ਨਾਂ ਲੈ ਕੇ ਐਮਬੀਬੀਐਸ ਡਾਕਟਰ ਬਣ ਕੇ ਆ ਰਹੇ ਹੈ ਤੇ ਰਿਜ਼ਰਵੇਸ਼ਨ ਵਾਲੇ ਜਿਹੜੇ ਐਸਸੀ ਬੀਸੀ ਕਲਾਸ ਦੇ ਬੱਚੇ ਹੈਗੇ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਰਿਜ਼ਰਵੇਸ਼ਨ ਨਾ ਕਾਬਲ ਜਿਹੜੇ ਬੱਚੇ ਹੁੰਦੇ ਆ। ਇਸ ਕਰਕੇ ਇਹ ਪੈਸਿਆਂ ਨਾਲ ਜਿਹੜੀਆਂ ਸੀਟਾਂ ਵੇਚੀਆਂ ਜਾ ਰਹੀਆਂ, ਕਿਤੇ ਨਾ ਕਿਤੇ ਦੇਸ਼ ਦੇ ਲਈ ਇਹ ਘਾਤਕ ਹੈ। ਸੋ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਮਨਰੇਗਾ ਦਾ ਕੰਮ ਰਾਜਨੀਤਿਕ ਭੇਦਭਾਵ ਤੋਂ ਬਿਨਾਂ ਚਲਾਇਆ ਜਾਣਾ ਚਾਹੀਦਾ ਹੈ। ਦਲਿਤ ਸਮਾਜ ਦੇ ਉੱਪਰ ਜਿਹੜੇ ਜ਼ਬਰ ਹੁੰਦੇ ਆ, ਜ਼ੁਲਮ ਹੁੰਦੇ ਆ, ਬੇਇਨਸਾਫੀ ਹੁੰਦੀ ਹੈ, ਪੁਲਿਸ ਅਤੇ ਪ੍ਰਸ਼ਾਸਨ ਦੇ ਕੋਲ ਜਿਹੜੀਆਂ ਦਰਖਾਸਤਾਂ ਐਸਸੀ ਬੀਸੀ ਸਮਾਜ ਦੇ ਲੋਕਾਂ ਦੀਆਂ ਪੈਂਡਿੰਗ ਪਈਆਂ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਹੱਲ ਕੀਤਾ ਜਾਣਾ ਚਾਹੀਦਾ ਹੈ। ਨਹੀਂ ਤੇ 18 ਅਗਸਤ ਨੂੰ ਜਿਹੜੀ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ, ਉਸ ਤੋਂ ਪਹਿਲਾਂ ਵੀ ਅਸੀਂ ਕਰ ਸਕਦੇ ਹਾਂ ਕਿ ਜੇਕਰ ਪੰਜਾਬ ਸਰਕਾਰ ਨੇ ਆਪਣਾ ਦਲਿਤ ਵਿਰੋਧੀ ਵਤੀਰਾ ਨਾ ਬਦਲਿਆ, ਪੁਲਿਸ ਨੇ ਆਪਣਾ ਦਲਿਤ ਵਿਰੋਧੀ ਵਤੀਰਾ ਨਾ ਬਦਲਿਆ, ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤਿੱਖਾ ਅੰਦੋਲਨ ਸ਼ੁਰੂ ਕਰਨ ਦਾ ਐਲਾਨ ਕੀਤਾ ਜਾਵੇਗਾ।
ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।